ਦੇਖੋ, ਜਿਹੜਾ ਸਕੂਨ ਹੈ ਨਾ, ਜਿਹੜਾ ਮਾਈਂਡ ਰਿਲੈਕਸ ਹੋਣਾ ਹੈ, ਜਿਹੜੀ ਸ਼ਾਂਤੀ ਮਿਲਣੀ, ਮੈਂ ਇਹਨੂੰ ਇਦਾਂ ਕਹਿਣਾ ਹੁੰਦਾ, ਕੋਈ ਆਦਮੀ ਪੰਜ ਲੱਖ ਦਾ ਕਰਜ਼ਈ ਹੈ ਤੇ ਬਹੁਤ ਫਿਕਰ 'ਚ ਹੈ, ਉਹਨੂੰ ਪੁੱਛੋ ਵੀ ਤੈਨੂੰ ਆਨੰਦ ਕਿਵੇਂ ਆਊ?
ਜੀ ਜੀ ਜੀ
ਉਹ ਕਹਿੰਦਾ ਜਿੱਦਾਂ ਪੰਜ ਲੱਖ ਕਰਜ਼ਾ ਉਤਰ ਗਿਆ ਉਸੇ ਦਿਨ ਮੈਂ ਆਨੰਦ 'ਚ ਹਾਂ।
ਠੀਕ ਹੈ ਜੀ।
ਪਰ ਵਾਹਿਗੁਰੂ ਨੇ ਉਹਨੂੰ ਆਈਡੀਆ ਦਿੱਤਾ ਜਾਂ ਉਹਦਾ ਕੰਮ ਚੱਲ ਪਿਆ, ਪੰਜ ਲੱਖ ਦਾ ਕਰਜ਼ਾ ਉਤਰ ਗਿਆ, ਪਰ ਉਹਨੂੰ ਪੁੱਛੋ ਵੀ ਹੁਣ ਆਨੰਦ ਹੈ?
ਜੀ।
ਕਹਿੰਦਾ ਜਿੱਦਾਂ ਚਾਰ ਲੱਖ ਜਮ੍ਹਾਂ ਹੋ ਗਿਆ ਫੇਰ ਸ਼ਾਂਤੀ ਆਊ।
ਹੂੰ ਜੀ।
ਚਾਰ ਲੱਖ ਜਮ੍ਹਾਂ ਵੀ ਹੋ ਗਿਆ, ਫਿਰ ਜਦੋਂ ਪੈਸਾ ਜਮ੍ਹਾਂ ਹੋ ਗਿਆ ਫਿਰ ਬੰਦਾ ਨਾਟਕ ਚੇਟਕਾਂ ਵਾਲੇ ਪਾਸੇ ਪੈਂਦਾ।
ਪੈਂਦਾ ਜੀ।
ਤਿੰਨ ਘੰਟੇ ਦੀ ਫਿਲਮ ਹੈ, ਜਿੰਨਾ ਚਿਰ ਫਿਲਮ ਦੇਖੀ ਓਨਾ ਚਿਰ ਆਪਣੇ ਗਮਾਂ ਨੂੰ ਭੁੱਲਿਆ, ਫਿਲਮ ਖਤਮ ਹੋਈ ਫਿਰ ਉਹੀ ਗਮਾਂ ਨੇ ਘੇਰ ਲਿਆ।
ਜੀ।
ਫਿਰ ਬੰਦਾ ਕਹਿੰਦਾ ਜੀ ਇਹ ਤਾਂ ਕੰਟਰੀ ਇਦਾਂ ਦੀ ਹੈ, ਜਿਵੇਂ ਪੰਜਾਬ ਬਾਰੇ ਆਪਾਂ ਗੱਲ ਵੀ ਉੱਥੇ ਸਿਸਟਮ ਨਹੀਂ ਆਇਆ ਨਹੀਂ। ਚਲੋ ਹੁਣ ਮੈਂ ਤੁਹਾਨੂੰ ਬੇਨਤੀ ਕਰਦਾ ਜਿਹੜੇ ਇੱਥੇ ਨਿਊਜ਼ੀਲੈਂਡ 'ਚ ਰਹਿੰਦੇ ਆ, ਬਈ ਇੱਥੇ ਤਾਂ ਸਿਸਟਮ ਬਹੁਤ ਸੋਹਣਾ ਹੈ।
ਜੀ ਜੀ।
ਇਹਦੀ ਵਿਆਖਿਆ ਤਾਂ ਜਿਹੜੇ ਸਾਡੇ ਭੈਣ ਭਰਾ ਰਹਿੰਦੇ ਆ ਉਹ ਇਦਾਂ ਕਰਦੇ ਆ ਬੇਗਮਪੁਰੇ ਦੀ ਤਰ੍ਹਾਂ, ਹਾਲਾਂਕਿ ਬੇਗਮਪੁਰਾ ਨਹੀਂ ਹੈ ਪਰ ਉਵੇਂ ਕਰਦੇ ਆ ਨਾ।
ਨਹੀਂ ਹੈਗਾ ਜੀ। ਜੀ।
ਤਾਂ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਸੱਚੀਓ ਹੁਣ ਤੁਸੀਂ ਇਮਾਨਦਾਰੀ ਨਾਲ ਮੈਨੂੰ ਦੱਸੋ, ਅੰਦਰੋਂ ਹੱਸ ਸਕੇ ਹੋ, ਸ਼ਾਂਤੀ ਹੈ, ਮਾਈਂਡ ਰਿਲੈਕਸ ਹੈ, ਵਿਕਸ ਨੀਂਦ ਠੀਕ ਆ ਰਹੀ ਹੈ?
ਰਾਤ ਨੂੰ ਨੀਂਦ ਠੀਕ ਆਉਂਦੀ ਹੈ?
ਇੰਪੋਰਟਡ ਗੱਦੇ ਤਾਂ ਲੈ ਲਏ ਆਪਾਂ, ਗੱਦੇ ਮਹਿੰਗੇ ਹੋ ਸਕਦੇ, ਹੋ ਸਕਦਾ ਦੋ ਲੱਖ ਦੇ ਗੱਦੇ ਤੇ ਸੌਂਦੇ ਹੋਵੋ, ਪਰ ਨੀਂਦ ਨਹੀਂ ਨਾ ਖਰੀਦੀ ਜਾ ਸਕਦੀ।
ਹਾਂ, ਪਰ ਨੀਂਦ ਜੀ ਨੀਂਦ ਇੰਪੋਰਟੈਂਟ ਨਹੀਂ ਹੈ।
ਤਾਂ ਗੁਰੂ ਸਾਹਿਬ ਨੇ ਸਾਨੂੰ ਇੱਕ ਰਾਹ ਦਿੱਤਾ, ਪੰਜਵੇਂ ਪਾਤਸ਼ਾਹ ਨੇ ਦੱਸਿਆ, ਸੁਖ ਨਾਹੀ ਬਹੁਤਾ ਧਨ ਖਾਟੇ, ਸੁਖ ਨਾਹੀ ਪੇਖੇ ਨਿਰਤ ਨਾਟੇ, ਸੁਖ ਨਾਹੀ ਬਹੁ ਦੇਸ ਕਮਾਏ, ਸਰਬ ਸੁੱਖਾਂ ਹਰ ਹਰ ਗੁਣ ਗਾਏ।
ਆ ਜੀ, ਜੀ
ਦੇਖੋ, ਆਰਥਿਕ ਤੌਰ ਤੇ ਵੀ ਸਿੱਖ ਮਜ਼ਬੂਤ ਹੋਣਾ ਚਾਹੀਦਾ, ਪਰ ਆਰਥਿਕ ਤਰੱਕੀ ਨੂੰ ਸੰਪੂਰਨ ਤਰੱਕੀ ਸਮਝਣਾ ਸਾਡਾ ਬਹੁਤ ਵੱਡਾ ਇੱਕ ਭੁਲੇਖਾ ਹੈ।
ਬਿਲਕੁਲ, ਜੀ।
ਅਸੀਂ ਮਾਨਸਿਕ ਤੌਰ ਤੇ ਰਿਲੈਕਸ ਜ਼ਿੰਦਗੀ ਨਹੀਂ ਜਿਉ ਰਹੇ, ਤੇ ਜਦੋਂ ਕਿ ਸਾਡੇ ਪੁਰਖੇ ਪਰਿਵਾਰਾਂ ਨੂੰ ਛੱਡ ਕੇ ਜੰਗਲਾਂ 'ਚ ਟਿਕਾਣੇ ਬਣਾਉਂਦੇ ਆ ਵੀ ਸਕੂਨ 'ਚ ਨੇ, ਤੇ ਅੱਜ ਅਸੀਂ ਅਤ ਆਧੁਨਿਕ ਸਹੂਲਤਾਂ ਦੇ ਵਿੱਚ ਵੀ ਜੀਓ ਤਪਤ ਹੈ ਬਾਰੋ-ਬਾਰ ਵਾਲੀ ਜਿਹੜੀ ਸਾਡੀ ਹਾਲਤ ਬਣੀ ਹੈ, ਉਹ ਇਸੇ ਕਰਕੇ ਬਣੀ ਹੋਈ ਹੈ ਕਿ ਅਸੀਂ ਦੇਖੋ ਵੀਰ ਲਾਡੀ ਸਿੰਘ ਜੀ, ਸਾਡਾ ਜਿਹੜਾ ਜ਼ੋਰ ਲੱਗ ਰਿਹਾ ਗਲੇ ਤੋਂ ਹੇਠਾਂ ਲੱਗ ਰਿਹਾ।
ਨਹੀਂ ਜੀ। ਜੀ ਜੀ ਬਿਲਕੁਲ ਠੀਕ,
ਜਿੰਨਾ ਅਸੀਂ ਖਰਚਾ ਕਰਦੇ ਹਾਂ ਨਾ ਕੱਪੜਿਆਂ ਤੇ, ਬੂਟਾਂ ਤੇ, ਸਾਰਾ ਗਲੇ ਤੋਂ ਹੇਠਾਂ, ਤੇ ਕੰਮ ਹੈ ਸਾਰਾ ਸਿਰ ਦੇ ਅੰਦਰ ਜਿਹੜਾ ਚੱਲਦਾ, ਜਿਹੜੇ ਮਾਈਂਡ ਰਿਲੈਕਸ ਹੋਣਾ, ਸਭ ਕੁਝ ਹੋਣਾ ਨਾ, ਤੇ ਉਹਦੇ ਤੇ ਅਸੀਂ ਕੋਈ ਖਰਚਾ ਨਹੀਂ ਕਰਦੇ, ਇਹਦੇ ਵਾਸਤੇ ਨਾ ਅਸੀਂ ਟਾਈਮ ਕੱਢਦੇ ਹਾਂ।
ਠੀਕ ਹੈ ਜੀ।
ਸਾਡੇ ਮਤਲਬ ਗੁਰੂ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ, ਨਿਤਨੇਮ ਹੈ, ਇੰਨਾ ਜ਼ਬਰਦਸਤ ਪ੍ਰੋਟੋਕਾਲ ਹੈ ਸਾਡਾ। ਮੈਂ ਜਦੋਂ ਦੁਨੀਆ ਭਰ ਦੇ ਮਨੋਵਿਗਿਆਨਿਕਾਂ ਨੂੰ ਪੜ੍ਹਿਆ ਤਾਂ ਮੈਂ ਇਸ ਗੱਲ ਤੇ ਪਹੁੰਚਿਆ ਕਿ ਜਿਹੜਾ ਸਿੱਖੀ ਵਾਲਾ ਸਾਨੂੰ ਮਰਿਆਦਾ ਦੇਤੀ, ਜਿਹੜਾ ਬੰਦਾ ਉਹਨੂੰ ਫੋਲੋ ਕਰਦਾ ਇਮਾਨਦਾਰੀ ਨਾਲ, ਉਹਨੂੰ ਤਾਂ ਸਟ੍ਰੈਸ ਇਹ ਸਾਰੀਆਂ ਚੀਜ਼ਾਂ ਦਾ ਮੁੱਦਾ ਹੀ ਨਹੀਂ ਰਹਿੰਦਾ, ਉਹ ਤਾਂ ਖਤਮ ਹੋ ਜਾਊਗਾ ਬਿਲਕੁਲ ਹੀ।
ਜੀ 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 ਜੀ
ਪਰ ਅਸੀਂ ਉਹਦੇ ਤੋਂ ਭੱਜਣ ਕਰਕੇ ਸਾਰੀਆਂ ਸਮੱਸਿਆਵਾਂ ਦੇ ਵਿੱਚ ਆਏ ਹੋਏ ਹਾਂ।
ਜੀ।